ਪਹੁੰਚ ਚੁੱਕੇ ਹਾਂ ਅਸੀਂ ਯੂਪੀ ਦੇ ਸਟੇਸ਼ਨ ਤੇ। ਲੁਧਿਆਣੇ ਦਾ ਮੇਨ ਸਟੇਸ਼ਨ ਆ ਇਹ। ਟ੍ਰੇਨ ਸਾਡੀ ਹੋ ਗਈ ਅੱਧਾ ਘੰਟਾ ਲੇਟ। ਆ ਜਿੰਨੇ ਪੈਸੇ ਉਹਦੇ ਹੱਥ 'ਚ ਦੇਖ ਰਹੇ ਹੋ ਜੀ, ਸਾਰੇ ਇਹਨੇ ਦਿੱਤੇ ਆ। ਪੰਜਾਬ ਇਧਰਲੇ ਪਾਸੇ ਆ ਗਿਆ ਜੀ ਅੰਮ੍ਰਿਤਸਰ ਦਾ ਸਟੇਸ਼ਨ। ਆ ਮੌਸਮ ਦੇਖੋ ਜੀ ਕਿੱਡਾ ਖਤਰਨਾਕ ਖਤਰਨਾਕ। ਅਸੀਂ ਚੱਲੇ ਆ ਜੀ ਅੰਮ੍ਰਿਤਸਰ ਸਾਹਿਬ ਤੇ ਆਹ ਦੇਖੋ ਜੀ ਬੱਦਲ। ਇੱਧਰ ਨਹਿਰ ਆ, ਆਹ ਮੇਰੇ ਵੀਰ ਦੀ ਸਕੂਟੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਦਿਨ ਤੇ ਨਵੀਂ ਵੀਡੀਓ ਤੁਹਾਡਾ ਸਵਾਗਤ ਆ। ਆਹ ਦੋ ਵੀਰ ਹੋਣੀ ਸਾਨੂੰ ਇੰਨੀ ਮਿਹਨਤ ਨਾਲ ਇੱਥੇ ਛੱਡਣ ਆਏ ਮੀਂਹ ਪੈਂਦੇ ਦੇ ਵਿੱਚ। ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਬਹੁਤ ਬਹੁਤ ਧੰਨਵਾਦ। ਆ ਇੱਧਰ ਖੜੇ ਆਪਣੇ ਸ਼ੀਲੂ ਤੇ ਆ ਹੈਗਾ ਗੈਰੀ, ਇਹਨੂੰ ਤੁਸੀਂ ਜਾਣਦੇ ਹੀ ਹੋ।
ਇਹਦਾ ਨਾਮ ਕਾਕੂ ਆ, ਇਹਦੇ ਤੇ ਭਰੋਸਾ ਨਾ ਰੱਖੀ।
ਬਾਈ ਤੇਰਾ ਨਾਮ? ਕਾਕੂ, ਲਵਪ੍ਰੀਤ, ਕੁਲਵਿੰਦਰ, ਡਨ। ਤੇ ਹੁਣ ਆਪਾਂ ਚੱਲ ਮੀਂਹ ਪੈਂਦੇ ਜੋ ਚੱਲੇ।
ਉਹ ਕਾਕੂ ਹੈ ਨਾ ਨਾਮ।
ਵੀਰੇ ਮੈਨੂੰ ਪਹੁੰਚ ਕੇ ਫੋਨ ਕਰਦੀ, ਫੋਨ ਕਰ। ਹੁਣ ਅਸੀਂ ਚੱਲੇ ਆ ਮੀਂਹ ਦੇ ਵਿੱਚ ਤੇ ਬਸ ਪਹੁੰਚਦੇ ਆ ਤੇ ਤੁਹਾਨੂੰ ਮਿਲਦੇ ਆ ਆਟੋ 'ਚ ਬਹਿ ਕੇ, ਕਿਉਂਕਿ ਮੀਂਹ ਹੋ ਗਿਆ ਤੇਜ਼ ਇਸ ਟਾਈਮ। ਕੁਛ ਕਹਿਣਾ ਚਾਹੁੰਦਾ?
ਹੋ ਗਿਆ ਬਸ, ਹੁਣ ਕੀ ਕਹੀਏ।
ਹਾਂ ਬਈ, ਆਟੋ ਰਾਈਡ ਇਨ ਬਾਰਿਸ਼।
ਯੈਸ ਯੈਸ, ਇਧਰ ਕਾ ਵਿਊ ਦਿਖਾਓ ਭਾਈ ਭਾਈ।
ਬਈ ਦੇਖੋ ਆ ਹੈਗੀ ਗਿੱਲਾਂ ਵਾਲੀ ਨਹਿਰ, ਬੰਦ ਕਰ ਲੈ ਇਹਨੂੰ, ਮੀਂਹ ਪਈ ਜਾਂਦਾ।
ਕੋ ਦੇਖੋ ਦੇਖ, ਸ਼ਾਵਾ ਸ਼ਾਵਾ ਸ਼ਾਵਾ।
ਸਮਝ ਤੈਨੂੰ ਸਵਾ ਨਹੀਂ ਤੇ ਚਪੜੇ ਪੈਣ।
My name is Kulwinder Singh.
ਮੈਂ
ਸਾਰੇ ਫੋਟੋ ਨਾ ਕਿਸੇ ਦੀ ਗੱਲ ਕਿਸੇ ਦੀ ਕੱਟ ਕੇ ਪਾ ਦੇਣੀ ਆ, ਕਿਸੇ ਦਾ ਨਾਂ ਨਹੀਂ ਲੈਣਾ ਹੈਗਾ ਵੀਡੀਓ।
ਆਪਣੇ ਉਹਨਾਂ ਦਾ ਪਾਵਾਂਗੇ, ਤੂੰ ਤਾਂ ਬੋਲ।
ਹੈਲੋ ਗੁਰਜੀਤ ਸਿੰਘ।
ਹੈਲੋ, ਮੈਂ ਤੁਹਾਡਾ ਆਪਣਾ ਹਰਮਨ। ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅੱਗੇ ਅੱਗੇ ਬਲੌਗ ਖਤਰਨਾਕ ਆਉਣੇ ਆ ਜੀ। ਪਹੁੰਚ ਚੁੱਕੇ ਆ ਸਟੇਸ਼ਨ ਦੇ ਬਾਹਰ ਤੇ ਮਾਹੌਲ ਪੂਰਾ ਵੇਵੀ ਹੋਇਆ ਪਿਆ ਇੱਥੇ, ਮੀਂਹ ਕਣੀ ਵਾਲਾ ਪੂਰਾ ਮੌਸਮ। ਤੇ ਅਸੀਂ ਬਸ ਹੁਣ ਅੰਦਰ ਪਹੁੰਚਦੇ ਆ, ਟ੍ਰੇਨ ਫੜਦੇ ਆ, ਫੇਰ ਤੁਹਾਨੂੰ ਦੱਸਦੇ ਆ। ਇਹ ਖੜ ਜਾਓ, ਅਸੀਂ ਮਾੜਾ ਜਿਹਾ ਹੁਣ ਟੱਪ ਜੇ ਸੜਕ ਸੁੜਕ, ਖੜ ਜਾ ਓਏ। ਸਾਰਾ ਕੰਮ ਚੰਗਾ ਭਲਾ ਹੋ ਗਿਆ ਸੀ, ਅੱਜ ਮੀਂਹ ਨੇ ਨਾ ਐਂਡਸ ਲਾਤੀ ਆ। ਜਾਣਾ ਤਾਂ ਹੈ ਹੀ। ਤੇਜ਼ ਆ। ਆ ਦੇਖੋ ਜੀ ਸ਼ੀਲੂ ਮੇਰਾ ਆੜੀ। ਹਾਂ, ਪਹੁੰਚ ਚੁੱਕੇ ਆ ਅਸੀਂ ਯੂਪੀ ਦੇ ਸਟੇਸ਼ਨ ਤੇ। ਪੰਜਾਬ ਦਾ ਤਾਂ ਲੱਗਦਾ ਨਹੀਂ ਕਿਸੇ ਪਾਸਿਓਂ। ਦੇਖ ਲਓ ਤੁਸੀਂ, ਆਹੀ ਨੇ ਆਪਣੇ ਚੋਬਰ ਪੱਗਾਂ ਵਾਲੇ। ਆ ਵੀ ਕੌਣ ਜਿਹਾ ਆਪਣਾ ਹੀ ਆ, ਭਰਾ ਆਪਣਾ ਇਹ। ਤੇ ਅਸੀਂ ਆਪਣੇ ਭਰਾ ਨੂੰ ਲੈ ਲੈ ਤੇ ਟਿਕਟ ਕਨਫਰਮ ਕਰਾਉਣ ਲਈ। ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਅਸੀਂ ਟ੍ਰੇਨ 'ਚ ਬਹਿ ਕੇ ਮਿਲਦੇ ਆ, ਕਿਉਂਕਿ ਮੀਂਹ ਹੋ ਗਿਆ ਬਹੁਤ ਤੇਜ਼। ਹਾਏ ਭਾਈ, ਕੈਸੇ ਹੋ?
ਇਹ ਜੀ ਸਟੇਸ਼ਨ ਘੱਟ ਤੇ ਭਈਆਂ ਦਾ ਏਰੀਆ ਵੱਧ ਲੱਗਦਾ ਵਾ, ਤੁਸੀਂ ਦੇਖ ਸਕਦੇ ਹੋ। ਕੋਈ ਇੱਕ ਅੱਧਾ ਬੰਦਾ ਹੀ ਪੱਗ ਵਾਲਾ ਦਿਖੂਗਾ ਤੁਹਾਨੂੰ। ਬਾਕੀ ਆ ਤਿੰਨ ਜਾਣੇ ਆ ਖੜੇ ਆ, ਇੱਕ ਆ ਖੜਾ ਵਾ ਤੇ ਇੱਕ ਉੱਧਰ ਖੜਾ ਲਾਈਨ 'ਚ। ਤੇ ਇੱਧਰਲੇ ਪਾਸੇ ਵੀ ਬਸ ਰਸ਼ ਲੱਗਾ ਹੋਇਆ, ਰਸ਼। ਆ ਜੀ ਲੁਧਿਆਣੇ ਦਾ ਸਟੇਸ਼ਨ, ਤੁਸੀਂ ਦੇਖ ਸਕਦੇ ਹੋ। ਤੇ ਆਪਣੀ ਟ੍ਰੇਨ ਕਹਿ ਰਹੇ ਆ ਵੀ 7 ਨੰਬਰ ਤੇ ਖੜੀ ਆ, ਤੇ 7 ਨੰਬਰ ਤੇ ਪਹੁੰਚਦੇ ਆ ਤੇ ਦੇਖਦੇ ਆ ਟ੍ਰੇਨ। ਤੇ ਆ ਆਪਣੇ ਚੋਬਰ ਮਾਰ ਰਹੇ ਮੱਲਾਂ, ਉੱਤਰ ਗਏ ਨੇ ਥੱਲੇ। ਹਾਂਜੀ, ਮੀਂਹ ਪੂਰਾ ਤੇਜ਼ ਆ ਇਸ ਟਾਈਮ। ਨਹੀਂ, ਹੁਣ ਤਾਂ ਘਟ ਗਿਆ।
ਨਹੀਂ, ਜਿਹੜੀ ਟ੍ਰੇਨ ਆਪਾਂ ਨੂੰ ਮਿਲੀ ਹੁਣ ਅੱਗੇ, ਆਪਾਂ ਉਹਦੇ 'ਚ ਬਹਿਣਾ, ਜਿੱਧਰ ਦੀ ਮਰਜ਼ੀ ਹੋਵੇ, ਦੇਖੀ ਜਾਊਗੀ, ਠੀਕ ਆ।
ਅਰੇ ਹੋਰ ਕੇਰਲਾ ਪਹੁੰਚੇ ਹੋਈ।
ਕੇਰਲਾ ਕੋਈ ਨਹੀਂ ਆ, ਜਿੱਧਰ ਦੀ ਮਰਜ਼ੀ ਹੋਵੇ।
ਅੱਕ ਗਿਆ ਜੀ ਮੁੰਡਾ। ਹੁਣ ਅਸੀਂ ਚੱਲੇ ਆ 7 ਨੰਬਰ ਪਲੇਟਫਾਰਮ ਤੇ, ਤੇ ਉੱਥੇ ਜਾ ਕੇ ਦੇਖਦੇ ਹਾਂ ਮਿਲਦੀ ਟ੍ਰੇਨ, ਤੇ ਫਿਰ ਅਸੀਂ ਉੱਥੇ ਚੜ੍ਹਦੇ ਆ।
ਤੇ ਅੱਜ ਤੈਨੂੰ ਆਖਰੀ ਸਲਾਮ ਨੀ।
ਅੱਜ ਤੋਂ ਮਿਟਾ ਦੀਂ ਮੇਰਾ ਦਿਲ ਵਿੱਚੋਂ ਨਾਮ ਨੀ। ਆਹ ਦੇਖੋ ਜੀ, ਅਸੀਂ ਪਹੁੰਚ ਗਏ ਲੁਧਿਆਣੇ। ਓਏ, ਆ ਪਹੁੰਚ ਗਏ ਲੁਧਿਆਣੇ।
ਲੁਧਿਆਣੇ ਪਹੁੰਚ ਗਏ।
ਆਹੀ ਲੁਧਿਆਣਾ ਜੰਕਸ਼ਨ, ਲੁਧਿਆਣੇ ਦਾ ਮੇਨ ਸਟੇਸ਼ਨ ਆ ਇਹ, ਤੇ ਜਿੱਥੇ ਵੀ ਆ ਕੇ ਟ੍ਰੇਨਾਂ ਰੁਕਦੀਆਂ ਨੇ। ਹੋਰ ਲੁਧਿਆਣੇ ਦੇ ਵਿੱਚ ਬਥੇਰੇ ਸਟੇਸ਼ਨ ਆ, ਪਰ ਸਭ ਤੋਂ ਵੱਧ ਟ੍ਰੇਨਾਂ ਉਰੋਂ ਚੜ੍ਹਦੇ ਆ ਤੇ ਉਤਰਦੇ ਆ। ਇਹਨੂੰ ਤੁਸੀਂ ਦੇਖ ਸਕਦੇ ਹੋ, ਮੀਂਹ ਦਾ ਚਾਅ ਬਹੁਤ ਆ।
रहा नहीं जाता, तड़प ही ऐसी है ना।
ਤੇ ਲੁਧਿਆਣੇ ਜੰਕਸ਼ਨ ਤੇ ਖੜੇ ਆ। ਟ੍ਰੇਨ ਸਾਡੀ ਹੋ ਗਈ ਅੱਧਾ ਘੰਟਾ ਲੇਟ, ਤੇ ਬਸ ਟ੍ਰੇਨ ਆਉਂਦੀ ਆ ਤੇ ਚੱਲਦੇ ਆ। ਇੱਥੇ ਖੜਾ, ਇਹਦੀ ਲਾਈਟ ਬਦਲਣੀ ਆ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਜੰਕਸ਼ਨ, ਤੇ ਇਸ ਤੋਂ ਬਾਅਦ ਹੁਣ ਅਸੀਂ ਜਾਣਾ ਆਪਣੀ ਟ੍ਰੇਨ ਤੇ। ਤੇ ਟ੍ਰੇਨ ਸਾਡੀ ਹੋ ਗਈ ਅੱਧਾ ਘੰਟਾ ਲੇਟ ਮੀਂਹ ਪੈਣ ਕਰਕੇ। ਤੇ ਆਹ ਖੜਾ ਆਪਣਾ ਚੋਬਰ, ਤੇ ਆਪਾਂ ਚੱਲਦੇ ਆਂ ਹੁਣ। ਹਾਂਜੀ, ਆ ਟ੍ਰੇਨ 'ਚ ਬਹਿ ਗਏ ਤੇ ਹੁਣ ਅਸੀਂ ਚੱਲੇ ਆਂ ਦਰਬਾਰ ਸਾਹਿਬ। ਇੱਧਰ ਦੇਖੋ ਜੀ, ਗੇਮ ਚਲਾ ਲਈ ਮੁੰਡਿਆਂ ਨੇ। ਓਏ, ਆ ਬਹਿ ਗਏ ਟ੍ਰੇਨ 'ਚ। ਦੇਖੋ, ਮੀਂਹ ਹਾਲੇ ਵੀ ਪਈ ਜਾ ਰਿਹਾ ਬਾਹਰ। ਤੇ ਬਸ ਹੁਣ ਪਹੁੰਚਦੇ ਆਂ ਤੇ ਦਿਖਾਉਂਦੇ ਆਂ। ਵਿਊ ਦੇਖ ਸਕਦੇ ਹੋ ਤੁਸੀਂ ਇਸ ਟਾਈਮ ਆਹ ਵਾਲੀ ਦਰਿਆ ਦੇ ਵਿੱਚ, ਸਤਲੁਜ ਰਿਵਰ ਦੇ ਵਿੱਚ ਵੀ ਪਾਣੀ ਆਇਆ ਹੋਇਆ ਇਸ ਟਾਈਮ ਪੂਰਾ। ਅੱਗੇ ਇਹ ਵੀ ਸੁੱਕਾ ਹੁੰਦਾ ਵਾ ਤੇ ਇਸ ਟਾਈਮ ਇੱਥੇ ਵੀ ਪੂਰਾ ਪਾਣੀ ਦਾ ਫਲੋ ਆ ਮੀਂਹ ਪੈਣ ਕਰਕੇ।
ਓਏ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ। ਆ ਇੰਨਾ ਕੁਛ ਖਾਣ ਨੂੰ ਲੈ ਕੇ ਆਇਆ ਬੈਗ 'ਚ, ਕਹਿੰਦਾ ਘਰੇ ਵਾਪਸ ਲੈ ਕੇ ਜਾਣਾ।
ਦਾਚ ਲੱਗ ਗਿਆ। ਵਾਪਸ ਲੈ ਕੇ ਜਾਣੇ ਸੀਗੇ।
ਚਾਵਾ ਚਾਵਾ ਚਾਵਾ। ਟਾਈਗਰ ਕਰੰਚ ਜਾਲੀ ਨਹੀਂ ਲੱਗ ਰਹੇ। ਕਿੰਨੇ ਦਿਨ ਦੇ ਪਏ ਨਗਰ ਕੀਰਤਨ ਵਾਲੇ ਆ ਨਾ ਇਹ।
ਇਹ ਵੀ ਘਰੇ ਲੈ ਲੈਣੇ ਸੀਗੇ ਹੁਣ।
ਆਓ ਜੀ, ਤੁਹਾਨੂੰ ਮੈਂ ਬਿਸਕੁਟ ਖਾ ਕੇ ਦਿਖਾਣਾ। ਇਹ ਬਿਸਕੁਟ ਏਦਾਂ ਫੜਨਾ ਜਿਹੜਾ ਅਸੀਂ ਲਾਇਆ ਨਾ, ਕਿੰਨੇ ਇਕੱਠੇ ਹੋਏ ਸਾਡੇ।
ਮੇਰੇ ਸਾਹਮਣੇ ਨਾ ਬੋਲ
ਗੱਡੀ ਫਗਵਾੜੇ ਦੇ ਸਟੇਸ਼ਨ ਤੋਂ ਚੱਲ ਪਈ ਆ, ਹੁਣ ਅੱਗੇ ਬਿਆਸ ਜਾ ਕੇ ਤੁਹਾਨੂੰ ਮਿਲਦੇ ਆ। ਤੇ ਆ ਆਪਣਾ ਭਰਾ, ਸੀਟ ਆਪਾਂ ਨੂੰ ਮਿਲ ਗਈ ਸੀਗੀ।
ਸੀਟ ਨੰਬਰ ਦੇਖ ਲਓ।
ਆ ਇਹਨੇ ਸਨੈਪ ਬਣਾਈ ਆ।
ਇਹ ਨਿਸ਼ਾਨੀਆਂ ਰਹਿ ਜਾਣਗੀਆਂ ਸਾਨੂੰ ਜਾ ਕੇ।
ਆ ਇੱਧਰ ਇੱਧਰ 55, 54 ਤੇ 52 ਬਸ। ਇਹ ਜਲੰਧਰ ਹੈ। ਵਾਹ,
ਜਲੰਧਰ ਹੀ ਆਇਆ।
ਆ ਜਲੰਧਰ ਦੇ ਸਟੇਸ਼ਨ ਤੇ ਗੱਡੀ ਰੁਕੀ ਆ ਤੇ ਇਸ ਤੋਂ ਬਾਅਦ ਬਿਆਸ ਜਾ ਕੇ ਰੁਕੂਗੀ। ਹੁਣ ਆ ਗੈਰੀ ਪਰਸ ਤਾਂ ਦਿਖਾ। ਆ ਜਿੰਨੇ ਪੈਸੇ ਉਹਦੇ ਹੱਥ 'ਚ ਦੇਖ ਰਹੇ ਨੇ, ਸਾਰੇ ਇਹਨੇ ਦਿੱਤੇ ਆ। ਆ ਇੰਨਾ ਕੁ ਸਮਾਨ ਲਿੱਤਾ ਇਹਨੇ। ਮੂੰਹ ਤਾਂ ਦਿਖਾ ਦੇ, ਸਨਮਾਨਿਤ ਕਰਾਂ ਤੈਨੂੰ।
ਪਾਰਟੀ ਠੀਕ ਆ।
ਬਿਆਸ ਦਾ ਸਟੇਸ਼ਨ ਦੇਖੋ ਕਿੰਨਾ ਸਾਫ ਸੁਥਰਾ, ਆਪਣੇ ਲੁਧਿਆਣੇ ਦਾ ਗੰਦ ਪਾਇਆ ਪਿਆ ਜੀ ਦੇਖੋ।
ਤੂੰ ਗਿਣਨ ਲੱਗ ਗਿਆ ਪੰਜਾਬੀ ਦਾ।
ਪੰਜਾਬ।
ਇਸ ਟਾਈਮ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਦੇਖ ਸਕਦੇ ਹੋ ਤੁਸੀਂ, ਪੂਰਾ ਤੇਜ਼ ਆ।
ਆਹੋ, ਜਿਹਨੇ ਜਿਹਨੇ ਆ ਕੇ ਉਰੇ ਸੁਸਾਈਡ ਕਰਨੀ ਆ ਕਰ ਸਕਦਾ, ਬਹੁਤ ਵਧੀਆ ਮਿੰਟ ਲੱਗਣਾ ਮਰਨ ਚ।
ਕਿਸੇ ਟਾਈਮ ਇਹ ਖਾਲੀ। ਤੁਸੀਂ ਦੇਖ ਲਓ, ਇਹ ਸਾਰਾ ਹਿਮਾਚਲ ਦਾ ਕੱਲ ਪਰਸੋਂ ਡੈਮ ਖੋਲਿਆ ਤਾਂ ਕਰਕੇ ਪੂਰਾ ਫੁੱਲ ਆ। ਇੱਧਰਲੇ ਪਾਸੇ ਬਿਆਸ ਆ ਗਿਆ ਜੀ, ਬਿਆਸ।
ਜਾਂ ਬੱਸ ਕਰ।
ਹਾਂਜੀ, ਅੰਮ੍ਰਿਤਸਰ ਦੇ ਸਟੇਸ਼ਨ ਤੇ ਪਹੁੰਚ ਚੁੱਕੇ ਆ ਅਸੀਂ ਤੇ ਇੱਧਰਲੇ ਪਾਸੇ ਆ ਗਿਆ ਜੀ ਅੰਮ੍ਰਿਤਸਰ ਦਾ ਸਟੇਸ਼ਨ ਤੇ ਇੱਥੋਂ ਅਸੀਂ ਚੱਲੇ ਹਾਂ ਹੁਣ ਦਰਬਾਰ ਸਾਹਿਬ ਵੱਲ ਨੂੰ ਤੇ ਹੁਣ ਪੈਦਲ ਹੀ ਜਾਵਾਂਗੇ। ਪੈਦਲ ਹੀ ਜਾਣਾ ਨਾ?
ਨਾ ਜਹਾਜ਼ ਬਾਹਰ।
ਪਹਿਲੀ ਵਾਰ ਅੰਮ੍ਰਿਤਸਰ ਆਏ ਆ, ਐਸਕੀਲੇਟਰ ਹੀ ਰੁਕੀਆਂ ਪਈਆਂ। ਆ ਅੰਮ੍ਰਿਤਸਰ ਦਾ ਸਟੇਸ਼ਨ ਛੱਡਤਾ ਇੱਧਰੋਂ ਤੇ ਆਟੋ ਲੈ ਲਿਆ ਵਾ ਸਿੱਧਾ ਦਰਬਾਰ ਸਾਹਿਬ ਲਈ। ਕਿੰਨੇ ਪੈਸੇ ਲਏ? 20 ਰੁਪਏ। 20 ਰੁਪਏ ਸਵਾਰੀ ਲੈਣੇ ਆ ਲੈ ਲੈਤੇ, 20 ਰੁਪਏ ਸਵਾਰੀ। ਅੰਮ੍ਰਿਤਸਰ ਦੇ ਸਟੇਸ਼ਨ ਤੋਂ ਬਾਹਰ ਨਿਕਲਦੇ ਸਾਰ ਆਟੋ ਖੜੇ ਹੁੰਦੇ ਆ, ਉੱਥੋਂ ਇੱਕ ਆਟੋ ਫੜਿਆ ਵਾ, 20 ਰੁਪਏ ਸਵਾਰੀ ਕਿਹਾ ਬਾਈ ਨੇ ਤੇ ਹੁਣ ਸਿੱਧਾ ਤੁਹਾਨੂੰ ਦਰਬਾਰ ਸਾਹਿਬ ਕੋਲ ਲਾ ਦੂਗੇ ਤੇ ਤੁਹਾਨੂੰ ਮਿਲਦੇ ਆ ਪਹੁੰਚ ਗਏ। ਆ ਅੰਮ੍ਰਿਤਸਰ ਦੀਆਂ ਸੜਕਾਂ ਦੇਖ ਲਓ ਤੁਸੀਂ ਆ ਜਿਹੜੀ। ਹਾਂਜੀ, ਪਹੁੰਚ ਚੁੱਕੇ ਆ ਦਰਬਾਰ ਸਾਹਿਬ ਤੇ ਮੇਨ ਮਾਰਕੀਟ 'ਚ ਤੇ ਇੱਧਰ ਤੁਸੀਂ ਦੇਖ ਸਕਦੇ ਹੋ। ਆ ਹੁਣ ਇਹ ਕਮਰੇ 'ਚ ਬੈਗ ਬੂਗ ਰੱਖ ਕੇ ਫਿਰ ਅੱਗੇ ਕਿਤੇ ਜਾਣ ਦਾ ਪਲਾਨ ਬਣਾਵਾਂਗੇ। ਫਿਲਹਾਲ ਤਾਂ ਰੈਸਟ ਕਰਨੀ ਆ ਹੁਣ। ਹਾਂਜੀ, ਦਰਬਾਰ ਸਾਹਿਬ ਦੇ ਮੇਨ ਮਾਰਕੀਟ 'ਚ ਐਂਟਰ ਹੋ ਗਏ ਆ। ਹੁਣ ਬਸ ਕਮਰੇ ਦੇ ਵਿੱਚ ਆਪਣੇ ਬੈਗ ਰੱਖ ਕੇ ਤੇ ਫਿਰ ਆਰਾਮ ਰੂਮ ਕਰਦੇ ਆ ਤੇ ਤੁਹਾਨੂੰ ਮਿਲਦੇ ਆ ਫਿਰ। ਅੱਜ ਪਹਿਲੀ ਤਰੀਕ ਕਰਕੇ ਰਸ਼ ਆ ਨਾ।
ਇੱਕ ਤਰੀਕ ਹੋ ਗਈ, ਇੱਕ ਜੁਲਾਈ।
ਹਾਂਜੀ, ਪਹੁੰਚ ਗਏ ਆ ਕਮਰੇ 'ਚ ਤੇ ਸਮਾਨ ਸਮੂਨ ਰੱਖ ਲਿਆ ਤੇ ਹੁਣ ਤੁਹਾਨੂੰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ।